ਸਵਾਗਤ ਹੈ ਜੀ ਕਿਸਾਨ ਵੀਰਾਂ ਦਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਮਹਿਰਾਜ ਪੱਤੀ ਸੌਲ ਗੁਰਜੀਵਨ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਇੱਕ ਪਹਿਲੇ ਸੂਏ ਸੱਜਰ ਆਪਾਂ ਤੁਹਾਨੂੰ ਵਹਿੜ ਦਿਖਾ ਰਹੇ ਹਾਂ। ਸਿਹਤ ਪੱਖੋਂ ਮਿੱਤਰੋ ਸੋਹਣੀ ਆ, ਥਣ ਲੇਵੇ ਦੀ ਸਾਫ਼ ਹੈ, ਫੇਸ ਕੁਆਲਿਟੀ ਬਹੁਤ ਚੰਗੀ ਤੇ ਸਰੀਰ ਦੀ ਬਣਤਰ ਵੀ ਚੰਗੀ ਆ ਤੇ ਕੱਦ ਮਿੱਤਰੋ ਦਰਮਿਆਨਾ ਹੈ ਤੇ ਚੰਗਾ ਮੋਟਾ ਥਣ ਹੈ। ਤੇ ਕਦੋਂ ਸੂਈ ਹੈ, ਕਿੰਨਾ ਕੁ ਬੌਲਾ ਜਾਂ ਦੁੱਧ ਆ, ਉਹਦੀ ਆਪਾਂ ਡਿਟੇਲ ਬਾਈ ਤੋਂ ਲਵਾਂਗੇ। ਸੋ ਜਿਹੜੇ ਭਰਾ ਆਪਣੇ YouTube channel ਤੇ ਮਿੱਤਰੋ ਵੀਡੀਓ ਦੇਖ ਰਹੇ ਨੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ। ਜਿਹੜੇ Facebook ਤੇ ਵੀਡੀਓ ਦੇਖ ਰਹੇ ਨੇ, ਆਪਣੇ ਪੇਜ ਨੂੰ ਫੋਲੋ ਵੀ ਕਰ ਸਕਦੇ ਹੋ। ਤੋਰੋ ਜੀ ਮਾੜਾ ਜਿਹਾ ਨੂੰ ਖੋਲ ਕੇ ਤੇ ਪੂਰੀ ਡਿਟੇਲ ਕਰਦੇ ਹਾਂ ਤੁਹਾਡੇ ਨਾਲ ਸਾਂਝੀ। ਸੋ ਲਗਾਤਾਰ ਆਪਣੀਆਂ ਮਿੱਤਰੋ ਵੀਡੀਓ ਆ ਰਹੀਆਂ ਨੇ। ਸੋ ਜਿਹੋ ਜਿਹਾ ਤੁਹਾਨੂੰ ਪਸ਼ੂ ਦੀ ਮਿੱਤਰੋ ਲੋੜ ਹੈ, ਤੁਸੀਂ ਚੈਨਲ ਦੇ ਨਾਲ ਜੁੜੇ ਰਹੋ ਤੇ ਉਹ ਜਿਹੀ ਪਸੰਦ ਦਾ ਤੁਹਾਨੂੰ ਪਸ਼ੂ ਮਿਲ ਜਾਣਾ। ਤੱਕ ਤੁਸੀਂ ਆਪਦੀ ਆਪ ਲਾਉਣੀ ਹੈ, ਸੌਦਾ ਤੁਸੀਂ ਆਪ ਖੁਦ ਕਰਨਾ ਤੇ ਪੂਰੀ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਮੋੜ ਲਓ ਜੀ ਬਸ। ਤੋਰ ਬਹੁਤ ਸੋਹਣੀ, ਸਰੀਰ ਪੱਖੋਂ ਬਹੁਤ ਚੰਗੀ, ਫੇਸ ਕੁਆਲਿਟੀ ਵੀ ਬਹੁਤ ਸੋਹਣੀ ਹੈ। ਬੰਦ ਜੀ, ਬੰਦ। ਹਾਂਜੀ ਬਾਈ ਗੁਰਜੀਵਨ, ਕੀ ਹਾਲ ਚਾਲ ਹੈ?
ਵਧੀਆ ਜੀ।
ਠੀਕ ਹੈ ਸਿਹਤਾਂ?
ਹਾਂ, ਵਧੀਆ।
ਤੇ ਅੱਜ ਆਪਾਂ ਇਹ ਜਿਹੜੀ ਵਹਿੜ ਦਿਖਾਈ ਆ, ਪਹਿਲਾ ਸੂਆ ਜੀ?
ਪਹਿਲਾ ਸੂਆ ਜੀ।
ਕਦੋਂ ਕਦੋਂ ਕਦੀ ਸੂਈ ਵੀ ਆ?
5 ਦਿਨ ਦੀ ਸੂਈ ਵੀ ਹੈ ਜੀ।
ਮਗਰ ਬੱਚਾ?
ਮਗਰ ਬੱਸੀ ਹੈ ਜੀ।
ਮਗਰ ਬੱਸੀ ਆ, 5 ਦਿਨਾਂ ਦੀ ਸੂਈ ਆ। ਕਿੰਨਾ ਕੁ ਦੁੱਧ ਹੋਊ?
ਇਹ 12 ਕਿਲੋ ਦੁੱਧ ਹੈ ਜੀ।
ਹੈਗਾ 12 ਕਿਲੋ। ਮੁੱਲ ਕੀ ਕਰਤਾ ਜੀ?
ਮੁੱਲ ਇਹਦਾ 62,000 ਹੈ ਜੀ, ਉਹ ਚੋਂ ਮਾਣ ਤਾਨ ਕਰਦਾ।
ਤੇ ਫੋਨ ਨੰਬਰ ਜੀ ਆਪਣਾ?
ਫੋਨ 94652 ਜੀ।
94652।
62247।
62247। ਤੇ ਮੁੱਲ 62,000 ਹੈ।
ਹਾਂਜੀ।
ਪਹਿਲੇ ਸੂਏ ਸੂਈ ਆ, 12 ਲੀਟਰ ਦੁੱਧ ਤਿਆਰ ਆ। ਜੇ ਦੋ ਟਾਈਮ ਕੋਈ ਚੋਣਾ ਚਾਹੁੰਦਾ ਹੋਵੇ?
ਹਾਂ, ਚੋ ਸਕਦਾ।
ਓਕੇ, ਸੋ ਦੋ ਟਾਈਮ ਚੋ ਕੇ ਵੀ ਮਿੱਤਰੋ ਤੁਸੀਂ ਸੌਦਾ ਕਰ ਸਕਦੇ ਹੋ। ਸੋ ਸਾਰੇ ਵੀਰਾਂ ਦਾ ਧੰਨਵਾਦ।